ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ? ਆਪਣਾ ਵੀ ਬਹੁਤ ਵਧੀਆ ਵਾ ਤੇ I hope ਤੁਸੀਂ ਵੀ ਬਹੁਤ ਵਧੀਆ ਹੋਵੋਗੇ। ਤੇ ਜੀ ਲਓ ਜੀ, ਅੱਜ ਦੇ ਇਸ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਸਵੇਰੇ ਸਵੇਰੇ। ਤੇ ਆਪਾਂ ਨਾਸ਼ਤਾ ਵਗੈਰਾ ਜਿਹੜਾ ਸੀ ਉਹ ਬਣਾ ਲਿਆ ਸੀ ਤੇ ਇੱਥੇ ਨਾ ਲੈ ਕੇ ਆਏ ਸਬਜ਼ੀ ਦੇ ਨਾਲ ਜਿਹੜਾ ਇਹ ਪੂਤਨਾ। ਤੇ ਪੂਤਨੇ ਦੀ ਤੁਹਾਨੂੰ ਗੱਲ ਦੱਸਦੀ ਹਾਂ। ਪੂਤਨਾ ਤੇ ਮੈਂ ਕਿਹਾ ਚੱਲ ਨਾ ਸਾਫ਼ ਕਰ ਲੈਂਦੇ ਹਾਂ। ਮੈਂ ਨਾ ਸਾਫ਼ ਕਰਦੀ ਪਈ ਸੀ ਤੇ ਮੇਰਾ ਦਿਲ ਕਰਨਾ ਵੀ ਚਟਨੀ ਖਾਈਏ, ਤੇ ਚਟਨੀ ਮੈਂ ਕਿਹਾ ਨਾਲ ਹੀ ਬਣਾ ਲੈਂਦੀ। ਇੱਥੇ ਪਿਆ ਪਿਆ ਨਾ ਫਿਰ ਮੁਰਝਾ ਜਾਂਦਾ, ਤੁਹਾਨੂੰ ਪਤਾ ਫਰਿੱਜ 'ਚ ਰੱਖਿਆ ਵੀ ਮੁਰਝਾ ਜਾਂਦਾ। ਤੇ ਮੈਂ ਕਿਹਾ ਨਾਲ ਹੀ ਨਾ ਚਟਨੀ ਬਣਾ ਲਈ, ਤੇ ਮੈਂ ਚਟਨੀ ਬਣਾਈ। ਪੂਤਨਾ ਮਤਲਬ ਪਤਾ ਨਹੀਂ ਕੀ ਗੱਲ, ਇੰਨਾ ਜ਼ਿਆਦਾ ਕੌੜਾ ਸੀ, ਬਹੁਤ ਹੀ ਕੌੜਾ। ਮੈਂ ਚਟਨੀ ਤੇ ਉੱਦਾਂ ਹੀ ਬਣਾਈ, ਪਿਆਜ਼ ਵਗੈਰਾ ਪਾ ਕੇ, ਅਨਾਰਦਾਨਾ ਪਾ ਕੇ ਤੇ ਨਮਕ ਥੋੜ੍ਹਾ ਜਿਹਾ ਤੇ ਕਾਲੀ ਮਿਰਚ ਪਾ ਕੇ ਇੱਦਾਂ ਹੀ ਬਣਾਈ, ਬਟ ਨਾ ਬਹੁਤ ਹੀ ਜ਼ਿਆਦਾ ਕੌੜੀ ਬਣੀ ਤੇ ਖਾਧੀ ਨਹੀਂ ਕਿਸੇ ਨੇ ਵੀ ਤੇ ਇੱਦਾਂ ਹੀ ਵੇਸਟ ਹੀ ਗਈ ਉਹ। ਤੇ ਤੁਹਾਡੇ ਨਾਲ ਗੱਲਾਂ ਕਰਦਿਆਂ ਕਰਦਿਆਂ ਜਿਹੜਾ ਉਹ ਮੈਂ ਨਾ ਬੈਠੀ ਸੀ ਵਿਹੜੇ 'ਚ ਤੇ ਆ ਗਈ ਆ ਬਾਰਿਸ਼, ਤੇ ਲੱਗਦਾ ਵੀ ਬਾਰਿਸ਼ ਬਹੁਤ ਜ਼ਿਆਦਾ ਆਊਗੀ ਕਿਉਂਕਿ ਬੱਦਲ ਬਹੁਤ ਜ਼ਿਆਦਾ, ਬਹੁਤ ਗਾੜ੍ਹਾ ਬੱਦਲ ਹੋਇਆ ਵਾ। ਤੁਹਾਨੂੰ ਪਤਾ ਜਿੱਦਾਂ ਸਾਉਣ ਮਹੀਨਾ ਆਉਣ ਵਾਲਾ ਵਾ ਤੇ ਉਹਦੀ ਵਜ੍ਹਾ ਨਾਲ ਹੁਣ ਡੇਲੀ ਬਾਰਿਸ਼ ਥੋੜ੍ਹੀ ਬਹੁਤੀ ਪੈ ਜਾਂਦੀ। ਸਵੇਰੇ ਵੀ ਪਈ ਸੀ ਤੇ ਹੁਣ ਸ਼ਾਮ ਨੂੰ ਵੀ ਪੈ ਗਈ ਹੈ, ਮਤਲਬ ਕਿ ਰਾਤ ਨੂੰ ਇਹ ਪਊਗੀ ਜ਼ਰੂਰ। ਬੱਦਲ ਜਿਹੜਾ ਪੂਰਾ ਗੜਕਣ ਡਿਆ ਵਾ।
ਤੇ ਅੱਜ ਆਪਾਂ ਬਣਾਵਾਂਗੇ ਇੱਕ ਨਾ ਫੇਸ ਮਾਸਕ ਬਣਾਵਾਂਗੇ ਆਪਾਂ। ਤੇ ਇੱਥੇ ਮੈਂ ਲੈ ਲਿਆ, ਮੇਰੇ ਕੋਲ ਸੀ ਇਹ ਵਾਲੇ ਚੀਆ ਸੀਡਸ। ਇਹ ਤੁਹਾਨੂੰ ਐਮਾਜ਼ੋਨ ਤੋਂ ਜਿਹੜਾ ਮਿਲ ਜੂਗਾ। ਬੜਾ ਮਤਲਬ ਮੈਂ ਕਾਫੀ ਦੇਰ ਹੋ ਗਈ ਲਿਆ ਨੂੰ। ਇਹ 250 ml ਤੁਹਾਨੂੰ ਮਿਲ ਜਾਂਦਾ ਵਾ, ਕਾਫੀ ਦੇਰ ਤੁਹਾਡੀ ਨਿਕਲ ਜਾਂਦੀ ਆ। ਤੇ ਇਹ ਵੇਖੋ ਲਿਖਿਆ ਇੱਥੇ ਰਾਅ ਚੀਆ ਸੀਡਸ, ਤੇ ਇਹ ਬੜੀ ਆਸਾਨੀ ਨਾਲ ਐਮਾਜ਼ੋਨ ਤੋਂ ਮੈਂ ਮੰਗਵਾਇਆ ਸੀ, ਉੱਥੋਂ ਤੁਹਾਨੂੰ ਮਿਲ ਜੂਗਾ। ਤੇ ਇਹਦੇ ਵਿੱਚ ਕੁਛ ਇਦਾਂ ਦੇ ਜਿਹੜੇ ਉਹ ਜਿੱਦਾਂ ਅਲਸੀ ਦੇ ਬੀ ਹੁੰਦੇ ਨਾ, ਇਹ ਟਾਈਪ ਦੇ ਬੀ ਹੁੰਦੇ। ਮੈਂ ਤੁਹਾਨੂੰ ਦਿਖਾਨੀ ਆ ਬੈਕ ਕੈਮਰਾ ਕਰਕੇ। ਤੇ ਇਹ ਵੇਖੋ ਨਾ, ਇਹ ਟਾਈਪ ਦੇ ਹੁੰਦੇ ਬੀ, ਆਹ ਵੇਖੋ, ਬੜੇ ਫਿਸਲਦੇ ਆ। ਇਹ ਆਪਾਂ ਨਾ ਥੋੜ੍ਹੇ ਜਿਹੇ ਲੈ ਲੈਣੇ। ਇਹਨੂੰ ਬਣਾਉਣਾ ਕਿੱਦਾਂ ਵਾ? ਤੇ ਇਹ ਮੈਂ ਲੈ ਲਿਆ ਸਪੂਨ, ਤੇ ਇੱਕ ਸਪੂਨ ਪਾਵਾਂਗੇ, ਕਾਫੀ ਜ਼ਿਆਦਾ ਫੁੱਲ ਜਾਂਦੇ ਆ। ਤੇ ਇੱਕ ਹੋਰ ਸਪੂਨ ਲਵਾਂਗੇ, ਕਾਫੀ ਜ਼ਿਆਦਾ ਥਿੱਕ ਬਣ ਜਾਂਦਾ ਵਾ ਇਹ। ਤੇ ਇਹ ਲਵਾਂਗੇ ਤੇ ਇਹਦੇ ਵਿੱਚ ਸਿਰਫ ਇੱਕ ਚੀਜ਼ ਆ ਤੁਸੀਂ ਮਿਕਸ ਕਰਨੀ ਹੈ, ਉਹ ਹੈਗਾ ਵਾ ਦੁੱਧ। ਓਨੀ ਕੁ ਕੁਆਂਟਿਟੀ 'ਚ ਮਤਲਬ ਕਰਿਓ ਜਿੰਨਾ ਕਿ ਮਤਲਬ ਇਹ ਮਿਕਸ ਹੋ ਜੇ, ਕਿਉਂਕਿ ਇਹਨੇ ਵੀ ਅਬਜ਼ਰਬ ਕਰਨਾ ਥੋੜ੍ਹਾ ਬਹੁਤਾ। ਤੇ ਫਿਰ ਆਪਾਂ ਇਹਦਾ ਜਿਹੜਾ ਫਾਈਨਲ ਰਿਜ਼ਲਟ ਆ ਉਹ ਤੁਹਾਨੂੰ ਦੱਸਾਂਗੇ। ਤੇ ਇੱਦਾਂ ਇਹਨੂੰ ਜਿਹੜਾ ਭਿਉਂ ਕੇ ਥੋੜ੍ਹੀ ਦੇਰ ਵਾਸਤੇ ਰੱਖ ਦੇਣਾ, ਮਤਲਬ ਘੰਟਾ ਕੁ ਤੁਸੀਂ ਜਿਹੜਾ ਉਹ ਰੱਖ ਸਕਦੇ ਜੇ। ਤੇ ਇਹਨੂੰ ਬਾਅਦ 'ਚੋਂ ਤੁਸੀਂ ਕੀ ਕਰਨਾ ਵਾ, ਪੀਸਣਾ ਵਾ, ਇਹਨੂੰ ਗ੍ਰੈਂਡ ਕਰਨਾ ਵਾ ਤੇ ਇੱਕ ਬੜਾ ਵਧੀਆ ਜਿਹੜਾ ਮਾਸਕ ਉਹ ਤੁਹਾਡਾ ਤਿਆਰ ਹੋ ਜਾਊਗਾ। ਤੇ ਇਹਨੂੰ ਮੈਂ ਇੱਦਾਂ ਜਿਹੜਾ ਉਹ ਰਹਿਣ ਦੂੰਗੀ, ਥੋੜ੍ਹਾ ਜਿਹਾ ਮਿਲਕ ਹੋਰ ਐਡ ਕਰ ਦੂੰਗੀ। ਵੇਖ ਸਕਦੇ ਤੁਸੀਂ, ਸੋਖ ਲਿਆ ਇਹਨੇ ਸਾਰਾ ਹੀ। ਤੇ ਇਹਦੇ ਵਿੱਚ ਹੋਰ ਐਡ ਕਰ ਦੂੰਗੀ ਮੈਂ ਸਾਰਾ ਹੀ। ਤੇ ਇਦਾਂ ਇਹਨੂੰ ਰੱਖ ਦਾਂਗੇ ਤੇ ਬਾਅਦ 'ਚ ਇਹਨੂੰ ਕਰਾਂਗੇ ਆਪਾਂ ਗ੍ਰਾਈਂਡ।
ਨਾਰੀਅਲ ਦਾ ਤੇ ਚੰਗਾ ਵਾ, ਸਰੋਂ ਦਾ ਤੇ ਦਿੰਦੇ ਜੇ।
ਤੇ ਇਹ ਨਾ ਕੁਝ ਇਦਾਂ ਦਾ ਬਣ ਜਾਏਗਾ ਮਾਸਕ। ਆਹ ਵੇਖੋ, ਜਿੱਦਾਂ ਜਿਲਬਾਂ ਜਿਹੀਆਂ ਹੁੰਦੀਆਂ ਨਾ ਇਦਾਂ। ਤੇ ਇਹਨੂੰ ਤੁਸੀਂ ਲਾਣਾ ਵਾ ਬੜੇ ਆਰਾਮ ਨਾਲ। ਆਹ ਵੇਖੋ ਇਦਾਂ, ਜਿੱਦਾਂ ਐਲੋਵੇਰਾ ਲਾਈ ਦੀ ਨਾ ਉਦਾਂ। ਬੜੀ ਮੁਸ਼ਕਲ ਠਹਿਰਦਾ ਵਾ ਫੇਸ ਤੇ। ਇਦਾਂ ਲੱਗਦਾ ਫੋੜੇ ਹੋ ਗਏ ਹੁੰਦੇ ਆ। ਪਰ ਇਹ ਹੈ ਬੜਾ ਵਧੀਆ ਏ। ਮੈਂ ਲਾਨੀ ਹੁੰਦੀ ਕਦੀ ਕਦੀ ਇਹਨੂੰ। ਜਿੱਥੇ ਤੁਹਾਡੇ ਦਾਗ ਵਗੈਰਾ ਜ਼ਿਆਦਾ ਨਾ ਜਾਂ ਛਾਈਆਂ ਜ਼ਿਆਦਾ ਵਾ, ਉੱਥੇ ਇਹਨੂੰ ਜਿਹੜਾ ਵਾ ਜ਼ਿਆਦਾ ਲਾਇਓ। ਅਜੀਬ ਜਿਹਾ ਫੇਸ ਲੱਗਣ ਲੱਗ ਪੈਂਦਾ ਇਹਨੂੰ ਲਾ ਕੇ। ਤੇ ਜਦੋਂ ਲਾਓਗੇ ਨਾ, ਇਹਦਾ ਰਿਜ਼ਲਟ ਬੜਾ ਵਧੀਆ ਵਾ। ਇਹ ਮੈਂ ਇੱਕ ਨਾ ਚਾਈਨੀਜ਼ ਵੀਡੀਓ ਵੇਖੀ ਸੀ ਤੇ ਉਹਨਾਂ ਨੇ ਇਦਾਂ ਬਣਾਇਆ ਸੀ, ਫੇਰ ਮੈਂ ਜਿਹੜਾ ਮੰਗਵਾਇਆ ਸੀ। ਉਹਨਾਂ ਦੇ ਤੇ ਬੜੇ ਵਧੀਆ ਲੱਗ ਜਾਂਦੇ, ਪਰ ਸਾਡੇ ਵਰਗਿਆਂ ਕੋਲ ਨਾ ਉਹੋ ਜਿਹਾ ਲੱਗਦਾ ਨਹੀਂ ਆ।
ਚਲੋ ਜੀ, ਇੱਧਰ ਉੱਧਰ ਵੀ ਡਿੱਗ ਜਾਂਦਾ ਕਾਫੀ। ਆਹ ਵੇਖੋ, ਇੱਦਾਂ ਤੁਸੀਂ ਚੰਗੀ ਤਰ੍ਹਾਂ ਵੀ ਲਾ ਸਕਦੇ ਜੇ ਤੇ ਜਿੱਦਾਂ ਤੁਹਾਡੇ ਕੋਲ ਲੱਗਦਾ ਉਦਾਂ ਦਾ ਤੁਸੀਂ ਲਾ ਸਕਦੇ। ਇੱਦਾਂ ਲੱਗਦਾ ਨਾ ਕੁਛ ਨਿਕਲ ਆਇਆ ਫੇਸ ਤੇ, ਪਰ ਨਹੀਂ, ਇਹਨੂੰ ਮੈਂ ਇੱਦਾਂ ਹੀ ਲਾਉਂਦੀ ਹੁੰਦੀ ਆ। ਬਾਅਦ ਚ ਇਹਨੂੰ ਥੋੜ੍ਹਾ ਥੋੜ੍ਹਾ ਸੈੱਟ ਕਰ ਲਓ। ਚਲੋ ਜੀ, ਸੈੱਟ ਹੋ ਗਿਆ ਆਪਣਾ। 15-20 ਮਿੰਟ ਰੱਖਣ ਤੋਂ ਬਾਅਦ ਨਾ ਇਹਨੂੰ ਮੈਂ ਉਤਾਰ ਲੂੰਗੀ। ਇਹਨੂੰ ਬੜੇ ਆਸਾਨੀ ਨਾਲ ਉਤਾਰਿਆ ਜਾਂਦਾ, ਆਹ ਵੇਖੋ ਇੱਦਾਂ। ਤੇ ਬਾਅਦ ਵਿੱਚ ਤੁਸੀਂ ਜਿਹੜਾ ਫੇਸ ਵਾਸ਼ ਕਰ ਸਕਦੇ ਜੇ ਸਿੰਪਲ ਵਾਟਰ ਦੇ ਨਾਲ। ਕਿੰਨਾ ਕਲੀਅਰ ਹੋ ਜਾਂਦਾ ਫੇਸ ਨਾ। ਮੈਂ ਪਹਿਲਾਂ ਮੂੰਹ ਧੋ ਕੇ ਆਨੀ ਆ। ਆਹ ਵੇਖੋ, ਫੇਸ ਹੁਣ ਕਿੰਨਾ ਕਲੀਅਰ ਲੱਗਣ ਡਿਆ ਨਾ। ਹਲਕੇ ਹੱਥਾਂ ਨਾਲ ਇਹਨੂੰ ਜਿਹੜਾ ਟੈਪ ਟੈਪ ਕਰਕੇ ਤੁਸੀਂ ਸਾਫ਼ ਕਰ ਲੈਣਾ ਵਾ, ਤੇ ਫਿਰ ਕੋਈ ਵੀ ਤੁਸੀਂ ਕਰੀਮ ਲਗਾ ਸਕਦੇ। ਵੈਸੇ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਆਇਲ ਹੁੰਦਾ ਵਾ ਨਾ, ਤੇ ਉਹਦੇ ਨਾਲ ਸਕਿਨ ਤੁਹਾਡੀ ਬੜੀ ਵਧੀਆ ਹੋ ਜਾਂਦੀ, ਮੋਇਸਚਰਾਈਜ਼ਰ ਲਗਾਉਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ ਤੁਹਾਨੂੰ। ਤੇ ਥੋੜ੍ਹਾ ਜਿਹਾ ਨਾ ਮੈਂ ਲਿਪ ਬਾਮ ਜ਼ਰੂਰ ਲਾਉਂਗੀ, ਕਿਉਂਕਿ ਲਿਪਸ ਬੜੇ ਜ਼ਿਆਦਾ ਖਰਾਬ ਹੁੰਦੇ ਪਏ ਆ। ਇਹ ਹਲਕਾ ਜਿਹਾ ਤੁਹਾਨੂੰ ਕਲਰ ਹੀ ਦੇ ਦਿੰਦਾ ਇੱਕ, ਇਸ ਕਰਕੇ ਇਹੀ ਯੂਜ਼ ਕਰਦੀ ਹਾਂ ਆਯੁਰਵੇਦਾ ਦਾ, ਬਾਇਓਟਿਕ ਦਾ, ਸੌਰੀ। ਤੇ ਤੁਹਾਨੂੰ ਨਾ ਨਾਈਟ ਸੂਟ ਮੇਰੇ ਬੜੇ ਵਧੀਆ ਲੱਗਦੇ ਆ, ਤੇ ਇਹ ਵੀ ਨਾਈਟ ਸੂਟ ਆ, ਇਹ ਵੀ ਨਵਾਂ ਲਿਆ, ਮੈਂ ਤੁਹਾਨੂੰ ਦਿਖਾ ਦਿੰਨੀ। ਥੋੜ੍ਹਾ ਜਿਹਾ ਨਾ ਮੈਂ ਵੱਡਾ ਸਾਈਜ਼ ਲਿਆ ਵਾ ਤੇ ਇਹਦੀ ਸ਼ਰਟ ਇੰਨੀ ਆ ਤੇ ਇੱਥੋਂ ਤਰੀਜਾਂ ਵਾ, ਕੰਫਰਟੇਬਲ ਆ, ਬਹੁਤ ਜ਼ਿਆਦਾ ਕੰਫਰਟੇਬਲ ਆ, ਇੱਕਦਮ ਨਾ ਕੂਲਾ ਕੱਪੜਾ ਜਿਹੜਾ ਹੁੰਦਾ ਉਹ ਵਾ। ਇੱਕ ਮੈਂ ਇਹ ਕਲਰ ਲਿਆ ਤੇ ਇੱਕ ਮੈਂ ਲਿਆ ਵਾ ਇਹ ਵਾਲਾ ਕਲਰ, ਇਹ ਵੇਖੋ ਗ੍ਰੀਨ ਕਲਰ ਤੇ ਕੱਪੜਾ ਬੜਾ ਸਮੂਥ ਆ ਤੇ ਸਾਈਜ਼ ਤੁਸੀਂ ਕੋਈ ਵੀ ਲੈ ਸਕਦੇ ਜੇ। ਮੈਂ ਮੀਸ਼ੋ ਤੋਂ ਮੰਗਵਾਏ ਸੀ ਤੇ ਪੈਕ ਮਿਲਿਆ ਸੀ ਟੂ ਵਾਲਾ, ਦੋ ਪੈਕ ਮਿਲੇ ਸੀ ਤੇ ਇੱਕ ਆਹ ਵਾਲਾ ਕਲਰ ਮਿਲਿਆ ਤੇ ਇੱਕ ਇਹ ਵਾਲਾ ਕਲਰ ਮਿਲਿਆ। ਫਿਰ ਮੈਂ ਦੋ ਜਿਹੜੇ ਉਹ ਲੈ ਲਏ ਸੀ ਤੇ ਬੜੇ ਵਧੀਆ ਤੇ ਬੜੇ ਕੰਫਰਟੇਬਲ। ਜੇ ਤੁਸੀਂ ਲੈਣਾ ਚਾਹੋ ਤੇ ਤੁਸੀਂ ਲੈ ਸਕਦੇ ਜੇ। ਤੇ ਪੂਰੀਆਂ ਗਰਮੀਆਂ ਜਿਹੜੀਆਂ ਉਹ ਬਹੁਤ ਵਧੀਆ ਜਿਹੜੀਆਂ ਉਹ ਨਿਕਲ ਜਾਂਦੀਆਂ ਵਾ, ਬਹੁਤ ਹੀ ਕੰਫਰਟੇਬਲ, ਲੱਗਦਾ ਨਹੀਂ ਕਿ ਪਾਇਆ ਵਾ। ਆਹ ਵੇਖੋ, ਇਹ ਕਲਰ ਵੀ ਬੜਾ ਵਧੀਆ।
ਹਾਂ ਵੇਖੋ, ਤੁਹਾਨੂੰ ਖੋਲ੍ਹ ਕੇ ਵਿਖਾ ਦਿੰਨੀ ਆ। ਵੇਖੋ, ਗ੍ਰੀਨ ਕਲਰ ਤੇ ਇਹਦੀ ਲੈਂਥ ਇੰਨੀ ਆ ਤੇ ਇੱਥੋਂ ਤੁਹਾਨੂੰ ਤਰੀਜਾਂ ਮਿਲ ਜਾਣਗੀਆਂ ਇਹ ਵਾਲੀਆਂ, ਜਿੱਦਾਂ ਮਤਲਬ ਸ਼ਰਟ ਵਗੈਰਾ ਹੁੰਦੀ ਨਾ, ਕਮੀਜ਼ ਵਗੈਰਾ ਹੁੰਦੀ ਲੇਡੀਜ਼ ਦੀ, ਉਸ ਹਿਸਾਬ ਆ। ਤੇ ਕੱਪੜਾ ਵੇਖੋ, ਬਿਲਕੁਲ ਵੀ ਲੱਗਦਾ ਨਹੀਂ ਪਾਇਆ, ਬਿਲਕੁਲ ਹੀ ਸੌਫਟ ਆ, ਬਹੁਤ ਜ਼ਿਆਦਾ ਸੌਫਟ ਆ। ਤੇ ਇਹ ਤੁਹਾਨੂੰ ਡਬਲ ਸਾਈਡ ਜਿਹੜਾ ਉਹ ਇਲਾਸਟਿਕ ਤੇ ਪ੍ਰਿੰਟਡ ਮਿਲ ਜੇਗਾ। ਇਦਾਂ ਦੇ ਮੈਨੂੰ ਚਾਹੀਦੇ ਸੀ ਕਿ ਆਲ ਓਵਰ ਹੋਣ ਇਦਾਂ ਦੇ। ਇਹ ਵੇਖੋ, ਬੜਾ ਕੰਫਰਟੇਬਲ ਆ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ। I hope ਮੈਂ ਪੂਰਾ ਕਰ ਪਾਈ ਆ। ਤੇ ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਮਤਲਬ ਸ਼ੇਅਰ ਕਰਿਓ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਨਵੇਂ ਵਲੌਗ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।